ਹੁਣ ਕਹਿ।
ਹੈਲੋ।
ਕਿ ਮੇਰੇ ਡੈਡੀ ਨੂੰ ਫੋਲੋ ਕਰੋ।
ਡੈਡੀ ਨੂੰ ਫੋਲੋ ਕਰੋ।
subscribe ਕਰੋ।
subscribe ਕਰੋ।
ਕਹਿ ਜ਼ਰੂਰ ਕਰ ਦਿਓ।
ਜ਼ਰੂਰ ਕਰ ਦੋ।
ਹੂੰ ਕਹਿ ਕੋਈ ਨਹੀਂ ਕਰਦਾ ਹੈਗਾ।
ਕੋਈ ਨਹੀਂ ਕਰਦਾ।
ਹੂੰ ਕਹਿ ਵੀਰ ਬਣ ਕੇ, ਭੈਣ ਬਣ ਕੇ।
ਵੀਰ ਬਣ ਕੇ, ਭੈਣ ਬਣ ਕੇ।
ਕਰ ਦਿਓ subscribe.
ਭੈਣ ਬਣ ਕੇ ਕਰ ਦੋ subscribe।
ਹੂੰ।
ਹੂੰ।
ਪੁੱਛ ਕੇ ਰੋਟੀ ਖਾਣੀ ਆ?
ਰੋਟੀ ਖਾਣੀ ਆ।
ਕਿਆ ਬੋਲਿਆ ਨਹੀਂ ਕੋਈ?
ਬੋਲਿਆ ਨਹੀਂ ਕੋਈ।
ਕਿ ਮੂੰਗੀ ਮਸਰੀ ਸਬਜ਼ੀ ਬਣਾਈ ਅਸੀਂ।
ਮੰਗੀ ਚੋਰ ਚੀਰ ਮਾਰਿਆ ਸੀ।
ਹਾਂ, ਕਿਹੜੀ ਮੂੰਗੀ ਮਸਰੀ?
ਮੰਗੜੀ ਬੱਚੀ।
ਹਾਂ, ਮੂੰਗਰੀ ਮਛਲੀ।
ਮਸਰੀ ਦੀ ਦਾਲ ਬਣਾਈਏ, ਦਾਲ ਹੁੰਦੀ ਆ, ਦਾਲ ਹੁੰਦੀ। ਤੁਹਾਡੇ ਟੱਬਰ ਨੂੰ ਪਤਾ ਨਹੀਂ ਹੈ, ਟੱਬਰ ਨੂੰ ਤੁਹਾਡੇ ਨੂੰ ਪਤਾ ਨਹੀਂ।
ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਮਾਨੀ ਵੀ ਖੁਸ਼ ਹੁੰਦਾ, ਮਾਨੀ ਵੀ ਖੁਸ਼ ਹੁੰਦਾ।
ਹਟ ਜਾ, ਕਾਹਨੂੰ ਰਵਾ ਤਾ ਮੇਰਾ ਪੁੱਤ। ਹਟ ਜਾ ਪੱਕਾ। ਦੱਸ ਕਿਉਂ ਤੂੰ ਨਿਆਣਾ ਕੰਮ ਕਰਨ ਲੱਗੀ ਐ? ਇੱਧਰ ਬੈਠ, ਇੱਧਰ ਬੈਠ ਕੇ ਰੋਟੀ ਖਾ ਲੈ ਤੂੰ। ਨਾਲੇ ਰੋਟੀ ਵੀ ਨਹੀਂ ਖਾਣ ਦਿੰਦੇ, ਹਨਾ ਵੀ?
ਦਾਦੀ।
ਹੂੰ।
ਕਿਦੜੀ।
ਹਟ ਜਾ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਤੂੰ ਖਾ ਲੈ।
ਸੰਤਰੇ ਪਏ ਆ ਦੋ ਮੈਨੂੰ ਦੇਖਾਂ।
ਪੁੱਛ ਕੇ ਮੈਂ ਸੋਹਣੀ ਆ?